Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ, ਕਿਵੇਂ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜੀਏ। ਆਪਾਂ ਆਪਣੇ ਬੱਚਿਆਂ ਨੂੰ ਦੁਨਿਆਵੀ ਪੜ੍ਹਾਈ ਤਾਂ ਕਰਾ ਲਈ, ਕਦੇ ਇਹ ਨਹੀਂ ਕਿਹਾ ਵੀ ਕਿਤੇ ਜਪਜੀ ਸਾਹਿਬ ਵੀ ਕਰ ਲੈ, ਕਦੇ ਨਹੀਂ ਕਹਿੰਦੇ ਆਪਾਂ। BA ਕਰ ਲਈ ਬੱਚਿਆਂ ਨੇ, MA ਕਰ ਲਈ, PhD ਕਰ ਲਈ, LLB ਕਰ ਲਈ, ਪੜ੍ਹਾਈ ਤਾਂ ਬਹੁਤ ਹੋ ਗਈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਪੜ੍ਹਾਈ ਜ਼ਰੂਰੀ ਹੈ, ਪਰ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਅਧਿਆਤਮਿਕ ਪੜ੍ਹਾਈ ਵੀ ਜ਼ਰੂਰੀ ਹੈ। ਜੇ ਬੱਚੇ ਨੂੰ ਜਪਜੀ ਸਾਹਿਬ ਵੀ ਨਾ ਪੜ੍ਹਨਾ ਨਾ ਆਇਆ, ਫਿਰ ਕੀ ਫਾਇਦਾ? ਜਦੋਂ ਤੱਕ ਤੁਸੀਂ ਅਧਿਆਤਮਿਕ ਪੜ੍ਹਾਈ ਨਹੀਂ ਨਾ ਕਰਾਉਂਦੇ, ਬੱਚੇ ਨੇ ਤੁਹਾਡੀ ਸੇਵਾ ਨਹੀਂ ਕਰਨੀ। ਉਹਨੇ ਪੜ੍ਹਾਈ ਕਰਕੇ ਨੌਕਰੀ ਲੱਗ ਕੇ ਤੁਹਾਨੂੰ ਬਿਰਧ ਆਸ਼ਰਮ ਪਹੁੰਚਾ ਦੇਣਾ ਉਹਨੇ। ਫਿਰ ਸੋਚੀ ਜਾਇਓ ਬੈਠੇ ਵੀ ਪੜ੍ਹਾਈ ਕਰਾਈ ਤੇ ਬੜਾ ਪੈਸਾ ਲਾਇਆ, ਬਿਰਧ ਆਸ਼ਰਮ ਛੱਡ ਆਇਆ ਸਾਨੂੰ। ਬੱਚੇ ਦੀ ਜ਼ਿੰਦਗੀ ਆਪਾਂ ਖਰਾਬ ਕੀਤੀ ਹੈ, ਕਿਸੇ ਨੇ ਨਹੀਂ ਕੀਤੀ। ਆਪਾਂ ਉਹਨੂੰ ਕਦੇ ਨਹੀਂ ਕਿਹਾ ਮੂਲ ਮੰਤਰ ਕਰ ਜਾਂ ਜਪਜੀ ਸਾਹਿਬ ਕਰ, ਪੰਜ ਬਾਣੀਆਂ, ਨਿਤਨੇਮ ਕਦੇ ਗੁਰਦੁਆਰੇ ਨਹੀਂ ਆਪਾਂ ਲੈ ਕੇ ਆਏ। ਬੱਚਿਆਂ ਨੂੰ ਬਚਪਨ ਤੋਂ ਲਾਉਣਾ ਪੈਂਦਾ, ਟਾਹਣੀਆਂ ਮੁੜ ਜਾਂਦੀਆਂ, ਟਾਹਣ ਨਹੀਂ ਮੁੜਦੇ, ਟਾਹਣ ਫਿਰ ਟੁੱਟਦੇ ਹੁੰਦੇ ਹਨ। ਸਾਧ ਸੰਗਤ ਦੇ ਵਿੱਚ, ਸਤਸੰਗ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ। ਬੱਚਿਆਂ ਨੂੰ ਧਾਰਮਿਕ ਬਿਰਤੀ ਵਾਲਾ ਬਣਾਉਂਗੇ, ਇਸ ਪਾਸੇ ਲਾਵਾਂਗੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨੇ ਆਪੇ ਸੇਵਾ ਕਰਨੀ ਹੈ। ਇਹ ਗੁਰੂ ਮਹਾਰਾਜ ਦੀ ਕੁਦਰਤੀ ਕਿਰਪਾ ਹੋ ਜਾਂਦੀ ਹੈ। ਜੇ ਤੁਸੀਂ ਇਕੱਲੀ ਦੁਨਿਆਵੀ ਪੜ੍ਹਾਈ ਕਰਾਉਂਗੇ ਨਾ, ਬੱਚਿਆਂ ਤੋਂ ਸੇਵਾ ਦੀ ਉਮੀਦ ਨਾ ਰੱਖਿਓ। ਗੁਰੂਕੁਲ ਦੇ ਵਿੱਚ ਕਿਉਂ ਭੇਜਦੇ ਸੀ ਬੱਚਿਆਂ ਨੂੰ? ਉਹਦੀ ਜ਼ਿੰਦਗੀ ਪਤਾ ਲੱਗਦਾ ਸੀ, ਉਹਨੂੰ ਪੜ੍ਹਾਈ ਵੀ ਹੁੰਦੀ ਸੀ, ਅਧਿਆਤਮਿਕ ਪੜ੍ਹਾਈ ਵੀ ਹੁੰਦੀ ਸੀ, ਰਹਿਣ ਸਹਿਣ ਦਾ ਪਤਾ ਲੱਗਦਾ ਸੀ, ਮਾਤਾ ਪਿਤਾ ਦੀ ਸੇਵਾ, ਵੱਡਿਆਂ ਦਾ ਆਦਰ, ਬਜ਼ੁਰਗਾਂ ਦਾ ਆਦਰ, ਇਹ ਸਾਰਾ ਕੁਝ ਸਿਖਾਇਆ ਜਾਂਦਾ ਸੀ। ਸਾਧ ਸੰਗਤ ਜੀ, ਜਦੋਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਤਾਂ ਇਹ ਸ਼ੁਭ ਗੁਣ ਆਪਣੇ ਆਪ ਆ ਜਾਂਦੇ ਹਨ। ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਗੁਰੂ ਵਾਲੇ ਪਾਸੇ ਵੀ ਜੋੜਨਾ ਚਾਹੀਦਾ ਹੈ। ਜੇ ਆਪਾਂ ਆਪਣੇ ਧਰਮ ਨਾਲੋਂ ਟੁੱਟ ਗਏ, ਫਿਰ ਪੜ੍ਹਾਇਆ ਦਾ ਕੋਈ ਫਾਇਦਾ ਨਹੀਂ। ਜਦੋਂ ਬੱਚੇ ਦੀ ਉਮਰ 7 ਸਾਲ ਦੀ ਹੋ ਗਈ, ਮੂਲ ਮੰਤਰ ਵਾਲੇ ਪਾਸੇ ਲਾਓ ਉਹਨੂੰ। 9-10 ਸਾਲ ਦਾ ਹੋ ਗਿਆ, ਉਹਨੂੰ ਜਪਜੀ ਸਾਹਿਬ ਵਾਲੇ ਪਾਸੇ ਲਾਓ, ਗੁਰਦੁਆਰਾ ਸਾਹਿਬ ਲੈ ਕੇ ਆਓ। ਜੇ ਆਪਾਂ ਇਹ ਪੜ੍ਹਾਈ ਵੀ ਨਾਲ ਅਧਿਆਤਮਿਕ ਜਾਰੀ ਰੱਖਾਂਗੇ, ਫਿਰ ਆਪਾਂ ਸੁਖੀ ਹੋ ਜਾਂਗੇ। ਇਸ ਕਰਕੇ ਸਾਧੂ ਦੀ ਸੰਗਤ ਬਹੁਤ ਜ਼ਰੂਰੀ ਹੈ। ਕੁਛ ਨਾ ਕੁਛ ਜ਼ਰੂਰ ਸਤ ਸੰਗਤ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਸੋ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਆਪਣੇ ਬੱਚਿਆਂ ਨੂੰ ਗੁਰੂ ਵਾਲੇ ਪਾਸੇ ਜ਼ਰੂਰ ਜੋੜਨਾ ਜੀ। ਅੱਗੇ ਵੀ ਮੇਰੇ ਵੀਰ ਭੈਣਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਜੀ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।